ਪੁਲਿਸ ਨਾਲ ਉਹਨਾਂ ਦੀ ਮੁੱਠਭੇੜ ਹੋਈ ਸੀ। ਉਹਦੇ ਵਿੱਚ ਇੱਕ ਪੇਸ਼ੈਂਟ ਗੋਰਾ ਸਿੰਘ ਹੈ, ਜਿਹੜਾ ਕਿ ਬ੍ਰੌਡ ਡੈਡ ਹੀ ਆਇਆ ਸੀ, ਗਨ ਸ਼ਾਟ ਦੇ ਕਰਕੇ ਦੇ ਸਾਰੇ। ਇੱਕ ਅਨਮੋਲ ਸਿੰਘ ਹੈ, ਜਿਹੜਾ ਥੋੜਾ ਸੀਰੀਅਸ ਹੈ, ਉਹਨੂੰ ਅਸੀਂ ਫਰੀਦਕੋਟ ਰੈਫਰ ਕਰਤਾ ਹੈ। ਸੰਦੀਪ ਸਿੰਘ ਹੈ, ਸੰਦੀਪ ਸਿੰਘ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀ, ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਹਰ ਪੋਸੀਬਲ ਟ੍ਰੀਟਮੈਂਟ ਦੇਣ ਦੇ ਬਾਵਜੂਦ। ਇੱਕ ਰਾਜੂ ਸਿੰਘ ਹੈ, ਉਹ ਪੁਲਿਸ ਕਾਂਸਟੇਬਲ ਨੇ, ਉਹ ਅੰਡਰ ਆਬਜ਼ਰਵੇਸ਼ਨ ਨੇ ਜੀ, ਠੀਕ ਹੈ ਉਹਨਾਂ ਦੀ ਹਾਲਤ।
ਇਹਨਾਂ ਨੂੰ ਜ਼ਿਆਦਾ
ਅਲੱਗ-ਅਲੱਗ ਹਿੱਸਿਆਂ 'ਚ ਲੱਗੀਆਂ, ਕਿਸੇ ਦੇ ਛਾਤੀ 'ਚ ਹੈ, ਕਿਸੇ ਦੇ ਲੱਤ 'ਤੇ ਹੈ, ਕਿਸੇ ਦੇ ਹੱਥ 'ਤੇ ਹੈ, ਕਿਸੇ ਦੇ ਪੇਟ ਦੇ ਨਿਚਲੇ ਹਿੱਸੇ 'ਤੇ ਹੈ।
ਇਹਨਾਂ ਦੀ ਮੌਤ
ਮੈਂ ਜਿੱਦਾਂ ਪਹਿਲਾਂ ਦੱਸ ਚੁੱਕੀ ਹਾਂ ਆਲਰੇਡੀ ਕਿ ਇੱਕ ਜਾਣਾ ਬ੍ਰੌਡ ਡੈਡ ਆਇਆ ਸੀ, ਇੱਕ ਜਾਣਾ ਇੱਥੇ ਆ ਕੇ ਐਕਸਪਾਇਰ ਹੋਇਆ, ਇੱਕ ਨੂੰ ਅਸੀਂ ਰੈਫਰ ਕਰਤਾ ਹੈ।
ਐਸਟੀਐਫ ਬਠਿੰਡਾ ਦੀ ਟੀਮ ਅੱਜ ਇਸ ਇਲਾਕੇ 'ਚ ਕੁਝ ਸ਼ੱਕੀ ਵਿਅਕਤੀਆਂ ਦੀ ਫਾਲੋ ਅਪ ਜਾਂ ਉਹਨਾਂ ਦੀ ਭਾਲ ਦੇ ਲਈ ਇੱਥੇ ਉਹਨਾਂ ਨੇ ਆਪਣੀ ਕੋਈ ਟੀਮ ਛੱਡੀ ਸੀ। ਉਸ ਟੀਮ ਦੇ ਜਿਹੜੇ ਦੋ ਮੈਂਬਰ ਨੇ ਪੁਲਿਸ ਕਰਮਚਾਰੀ, ਇੱਕ ਪ੍ਰਾਈਵੇਟ ਗੱਡੀ 'ਚ ਹੈਗੇ ਸੀਗੇ। ਉਸ ਗੱਡੀ ਨੂੰ ਉਹ ਜਿਹੜੇ ਸ਼ੱਕੀ ਵਿਅਕਤੀਆਂ ਦੇ ਕਿਤੇ ਸਪੌਟ ਕਰਕੇ ਉਹਨਾਂ ਨੇ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦਾ ਜਿਹੜਾ ਅਸਲਾ, ਐਮੂਨੀਸ਼ਨ ਲੁੱਟਣ ਦੀ ਕੋਸ਼ਿਸ਼ ਕੀਤੀ। ਉਹ ਤਿੰਨੇ ਵਿਅਕਤੀਆਂ ਕੋਲੇ ਵੈਪਨ ਸੀ। ਵੈਪਨ ਦੇ ਆਧਾਰ ਤੇ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ। ਉਹ ਫਾਇਰਿੰਗ ਦੇ ਰਿਜ਼ਲਟ ਵਿੱਚੋਂ ਇੱਕ ਹੈੱਡ ਕਾਂਸਟੇਬਲ ਰਾਜੂ ਸੀਗਾ, ਉਹ ਜ਼ਖਮੀ ਹੋ ਗਿਆ। ਉਹਨਾਂ ਨੇ ਪੁਲਿਸ ਪਾਰਟੀ ਤੇ ਬਾਕੀਆਂ ਤੇ ਫਾਇਰਿੰਗ ਕੀਤੀ। ਪੁਲਿਸ ਪਾਰਟੀ ਨੇ ਆਪਣੇ ਆਪ ਨੂੰ ਬਚਾਓ ਦੇ ਕਰਨ ਦੇ ਹਿੱਤ ਵਿੱਚ ਉਹਨਾਂ ਨੂੰ ਸਰੈਂਡਰ ਕਰਕੇ ਉਹਨਾਂ ਦੇ ਨਾਲ ਉਹਨਾਂ ਨੂੰ ਅਸਲਾ, ਐਮੂਨੀਸ਼ਨ ਆਪਣਾ ਛੱਡਣ ਦੇ ਲਈ ਕਿਹਾ, ਪਰੰਤੂ ਉਹ ਫੇਰ ਵਾਰ-ਵਾਰ ਪੁਲਿਸ ਪਾਰਟੀ, ਜਿਹੜੇ ਬਾਕੀ ਕਰਮਚਾਰੀ ਸੀ, ਇੰਸਪੈਕਟਰ ਜਸਵੀਰ ਸਿੰਘ ਦੀ ਅਗਵਾਈ ਵਿੱਚ ਜਿਹੜੇ ਮੌਕੇ ਤੇ ਪਹੁੰਚੇ, ਉਹਨਾਂ ਦੇ ਨਾਲ ਉਹਨਾਂ ਦਾ ਐਨਕਾਊਂਟਰ ਹੋਇਆ, ਜਿਹਦੇ 'ਚ ਤਿੰਨੇ ਵਿਅਕਤੀ ਇੱਥੋਂ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਹਸਪੀਟਲ ਲੈ ਕੇ ਗਏ। ਹਸਪੀਟਲ ਲਿਜਾ ਕੇ ਉੱਥੇ ਪਤਾ ਲੱਗਿਆ ਵੀ ਸੰਦੀਪ ਸਿੰਘ ਤੇ ਅਨਮੋਲ ਸਿੰਘ, ਉਹ ਦੋਨੇ ਜਿਹੜੇ ਮੋਗੇ ਜ਼ਿਲ੍ਹੇ ਦੇ ਸੀਗੇ, ਉਹਨਾਂ ਦੀ ਉੱਥੇ ਮੌਕੇ ਤੇ ਡੈਥ ਹੋ ਗਈ। ਇਹਨਾਂ ਤੀਸਰਾ ਵਿਅਕਤੀ ਹੈ ਜਿਹੜਾ ਗੋਰਾ ਸਿੰਘ ਹੈਗਾ, ਉਹ ਵੀ ਮੋਗਾ ਜ਼ਿਲ੍ਹਾ ਡਿਸਟ੍ਰਿਕਟ ਦਾ, ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ। ਇਹ ਤਿੰਨਾਂ ਵਿਅਕਤੀਆਂ ਕੋਲੋਂ ਤਿੰਨ ਵੈਪਨ ਜਿਹੜੇ ਬਰਾਮਦ ਹੋਏ ਨੇ। ਇਹ ਤਿੰਨਾਂ ਵਿਅਕਤੀਆਂ ਚੋਂ ਦੋ ਵਿਅਕਤੀਆਂ ਦੀ ਹੁਣ ਤੱਕ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਹੜੀ ਸਾਹਮਣੇ ਆਈ ਆ, ਜਿਨ੍ਹਾਂ ਤੇ ਐਨਡੀਪੀਐਸ ਦੇ ਪਰਚੇ ਵੀ ਸੀ, ਇਹਨਾਂ ਦੇ ਆਰਮਜ਼ ਐਕਟ ਦੇ ਪਰਚੇ ਵੀ ਸੀ ਤੇ ਇਹਨਾਂ ਨੇ ਇੱਕ 307 ਦਾ ਇਹਨਾਂ ਦਾ ਅਟੈਂਪਟ ਟੂ ਮਰਡਰ ਦਾ ਪਰਚਾ।
ਸਰ, ਕਿਹੜੇ ਕਿਹੜੇ ਸੀ ਉਹ ਦੋ ਜਣੇ?
ਸੰਦੀਪ ਸਨ of Baljinder Singh ਤੇ ਅਨਮੋਲ ਸਨ of Darshan Singh.
Sir, ਕੋਈ ਨਸ਼ਾ ਵੀ ਬਰਾਮਦ ਕੀਤਾ ਗਿਆ?
ਹਾਂਜੀ, ਇਹਨਾਂ ਤੋਂ ਕੁਝ ਜਿਹੜਾ ਹੈਗਾ ਇਹਨਾਂ ਤੋਂ ਨਸ਼ਾ ਇਹਨਾਂ ਦੀ ਗੱਡੀ 'ਚੋਂ ਬਰਾਮਦ ਹੋਇਆ। ਉਹਦੀ ਡਿਟੇਲ ਦਾ ਜਿਹੜੀ ਉਹ ਡਿਟੇਲ ਡਿਫਰੈਂਟ ਤੌਰ ਤੇ ਕਰ ਰਹੇ ਹਾਂ।
ਠੀਕ ਹੈ ਸਰ।
ਸਰ, ਹਥਿਆਰ ਵੀ ਕੋਈ ਇਹਨਾਂ ਕੋਲ ਮਿਲੇ?
ਹਥਿਆਰ ਤਿੰਨ ਵੈਪਨ ਬਰਾਮਦ ਹੋਏ।
ਸਰ, ਵੈਪਨ ਕਿਹੜੇ ਹੈਗੇ ਸੀਗੇ?
ਨਾ, ਉਹ ਇਨਵੈਸਟੀਗੇਸ਼ਨ ਦਾ ਪਾਰਟ ਆ। ਹੋਪਫੁਲੀ ਨਜਾਇਜ਼ ਵੈਪਨ, ਨਜਾਇਜ਼ ਵੈਪਨ ਆ। ਇਹਨਾਂ ਚੋਂ ਇੱਕ ਵਿਅਕਤੀ ਤੇ ਆਰਮਜ਼ ਐਕਟ ਦਾ ਦਿੱਲੀ ਪਰਚਾ ਹੋਇਆ ਵਾ ਸੀ ਤੇ ਤਿੰਨ ਐਨਡੀਪੀਐਸ ਦੇ ਪਰਚੇ ਸੀ। ਜਿਹੜਾ ਦੂਸਰਾ ਵਿਅਕਤੀ ਆ, ਉਹਦੇ ਦੋ ਐਨਡੀਪੀਐਸ ਦੇ ਪਰਚੇ ਸੀ, ਇੱਕ ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ ਦਾ ਪਰਚਾ ਸੀ।
ਇੱਕ
ਗੈਂਗਸਟਰ ਗਰੁੱਪ ਨਾਲ
ਉਹ ਇਨਵੈਸਟੀਗੇਸ਼ਨ ਆ, ਉਹ ਬੈਕਵਰਡ ਲਿੰਕੇਜ ਹੋਰ ਆ, ਸਾਰੀ ਡਿਟੇਲ ਆ ਜਿਹੜੀ ਵਰਕਆਊਟ ਕਰ।
Thank you.